ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਬੱਚਾ ਜੋ ਕੁਝ ਦੇਖਦਾ ਹੈ ਉਹੀ ਕੁਝ ਸਿੱਖਦਾ ਏ। ਜਿਹੋ ਜਿਹਾ ਮਾਹੌਲ ਉਸ ਨੂੰ ਮਿਲੇਗਾ, ਵੱਡਾ ਹੋ ਕੇ ਉਹ ਉਸੇ ਤਰ੍ਹਾਂ ਦਾ ਬਣੇਗਾ। ਇਸੇ ਨੂੰ ਲੈ ਕੇ ਹੁਣ ਇੱਕ ਬੱਚੇ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਜਿਹਾ ਬੱਚਾ ਗਿਟਾਰ ਵਜਾ ਕੇ ਗਾਣਾ ਗਾ ਰਿਹਾ ਏ। ਦਰਅਸਲ ਇਸ ਬੱਚੇ ਦਾ ਪਿਤਾ ਸਿੰਗਰਾਂ ਦੇ ਨਾਲ ਗਿਟਾਰ ਵਜਾਉਂਦਾ ਹੈ ਅਤੇ ਆਪਣੇ ਪਿਤਾ ਨੂੰ ਘਰੇ ਰਿਆਜ਼ ਕਰਦਾ ਦੇਖ ਬੱਚਾ ਵੀ ਉਸੇ ਤਰ੍ਹਾਂ ਉਸ ਦੀ ਨਕਲ ਕਰ ਰਿਹਾ ਹੈ। ਸੋ ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ ਅਤੇ ਬਚਪਨ ਤੋਂ ਹੀ ਜਿਸ ਮਾਹੌਲ ਵਿੱਚ ਬੱਚਾ ਰਹਿੰਦਾ ਹੈ ਜਾਂ ਜੋ ਮਾਹੌਲ ਉਸ ਨੂੰ ਮਿਲਦਾ ਹੈ, ਬੱਚਾ ਵੀ ਉਸੇ ਰਾਹ ਤੇ ਤੁਰਨ ਲੱਗ ਜਾਂਦਾ ਹੈ, ਕਿਉਂਕਿ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕੀ ਸਹੀ ਹੈ ਅਤੇ ਕੀ ਗਲਤ ਹੈ। ਮਾਪਿਓ ਬੱਚੇ ਨੂੰ ਜਿੱਧਰ ਨੂੰ ਤੋਰਦੇ ਨੇ, ਬੱਚਾ ਉਸੇ ਪਾਸੇ ਤੁਰ ਪੈਂਦਾ ਹੈ। ਸੋ ਜੋ ਕੁਝ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਣਾਉਣਾ ਚਾਹੁੰਦੇ ਹੋ, ਉਸ ਨੂੰ ਬਚਪਨ ਤੋਂ ਹੀ ਉਹੋ ਜਿਹਾ ਮਾਹੌਲ ਦਿਓ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।